ਭਿਆਨਕ ਸੜਕ ਹਾਦਸਾ ਵਾਪਰਿਆ ਤੇ ਇਸ ਸੜਕ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਆ। ਤਾਂ ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਇੱਕ ਦੀ ਲਾਡੀ ਦੇ ਵਜੋਂ ਹੋਈ ਆ, ਦੂਜੇ ਦੀ ਪਹਿਚਾਣ ਜਤਿੰਦਰ ਵਜੋਂ ਹੋਈ ਆ। ਲਾਡੀ ਅਤੇ ਜਤਿੰਦਰ ਜਿਹੜੇ ਆਪਣੇ ਦੋਸਤਾਂ ਦੇ ਨਾਲ ਜਨਮ ਦਿਨ ਦੀ ਪਾਰਟੀ ਕਰ ਰਹੇ ਸਨ, ਤਾਂ ਕੁਝ ਸਮਾਨ ਲੈਣ ਦੇ ਲਈ ਉਹ ਜਦੋਂ ਕਿਸੇ ਦੁਕਾਨ ਤੇ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਂਦਾ। ਤਾਂ ਵੇਖ ਸਕਦੇ ਹੋ ਗੱਡੀ ਦਾ ਹਾਲ ਕੀ ਹੋਇਆ। ਦਰਅਸਲ ਇਹ ਦੋਸਤ ਜਿਹੜੇ ਕਿਸੇ ਦੋਸਤ ਦੀ ਬਰਥਡੇ ਪਾਰਟੀ ਕਰ ਰਹੇ ਸਨ, ਤਾਂ ਜਦੋਂ ਉਹ ਕੋਈ ਸਮਾਨ ਲੈਣ ਦੁਕਾਨ ਤੇ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਇੱਕ ਜਗ੍ਹਾ ਤੇ ਪਿੰਡ ਰੋਗਲਾ ਦੇ ਨਜ਼ਦੀਕ ਹੀ ਪੁਲ ਦਾ ਕੰਮ ਚੱਲ ਰਿਹਾ, ਤਾਂ ਉੱਥੇ ਜੋ ਹੰਪ ਬਣੇ ਹੋਏ ਸੀਗੇ ਤੇ ਉੱਥੇ ਇਹ ਗੱਡੀ ਆਊਟ ਆਫ ਕੰਟਰੋਲ ਹੋ ਹੋ ਜਾਂਦੀ ਆ। ਤਾਂ ਤੁਸੀਂ ਜੋ ਹਾਦਸਾ ਵਾਪਰਿਆ ਹੈਗਾ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਸ਼ਾਇਦ ਗੱਡੀ ਦੀ ਜਿਹੜੀ ਰਫ਼ਤਾਰ ਆ ਉਹ ਵੀ ਜ਼ਿਆਦਾ ਹੋ ਸਕਦੀ ਹੈ, ਜਿਸ ਕਾਰਨ ਇੰਨੀ ਭਿਆਨਕ ਜਿਹੜੀ ਉਹ ਟੱਕਰ ਹੋਈ ਆ। ਤਾਂ ਜੋ ਉੱਥੇ ਸਪੀਡ ਬ੍ਰੇਕਰ ਇੱਕ ਤਰ੍ਹਾਂ ਬਣਾਏ ਹੋਏ ਸੀਗੇ, ਤਾਂ ਉੱਥੇ ਗੱਡੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਸਿੱਧੀ ਜਾ ਦਰਖਤ ਦੇ ਨਾਲ ਟਕਰਾਉਂਦੀ ਹੈਗੀ ਆ। ਤਾਂ ਵਰਨਾ ਗੱਡੀ ਵੇਖ ਸਕਦੇ ਹੋ ਕਿ ਉਸ ਦਾ ਹਾਲ ਕੀ ਹੋਇਆ। ਤੇ ਇੱਕ ਪਾਸੇ ਇਹ ਦੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇੱਕ ਤਸਵੀਰ ਲਾਡੀ ਨਾਮ ਦੇ ਨੌਜਵਾਨ ਦੀ ਹੈਗੀ ਹੈ ਤੇ ਦੂਜੀ ਤਸਵੀਰ ਜਤਿੰਦਰ ਨਾਮ ਦੇ ਨੌਜਵਾਨ ਦੀ ਹੈਗੀ ਆ। ਤਾਂ ਲਾਡੀ ਜੋ ਵਿਦੇਸ਼ ਜਾਣ ਦੀ ਤਿਆਰੀ ਕਰ ਰਿਹਾ ਸੀਗਾ ਤੇ ਆਪਣੇ ਦੋਸਤਾਂ ਦੇ ਨਾਲ ਜਨਮ ਦਿਨ ਦੀ ਉਹ ਪਾਰਟੀ ਕਰ ਰਹੇ ਸਨ, ਤਾਂ ਵਰਨਾ ਗੱਡੀ ਤੇ ਸਵਾਰ ਹੋ ਕੇ ਜਦੋਂ ਉਹ ਸਮਾਨ ਲੈਣ ਦੇ ਲਈ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਜਾਂਦਾ। ਤਾਂ ਦੋਨੇ ਦੋਸਤਾਂ ਦਾ ਇਕੱਠਿਆਂ ਸੰਸਕਾਰ ਕੀਤਾ ਗਿਆ। ਪਿੰਡ ਦੇ ਵਿੱਚ ਸੋਗ ਦੀ ਰਹਿ ਸੋਗ ਦੀ ਲਹਿਰ ਹੈਗੀ ਆ। ਤਾਂ ਪਿੰਡ ਰੋਗਲਾ ਹੈਗਾ, ਦਿੜਬਾ ਦਾ ਪਿੰਡ ਇਹ ਰੋਗਲਾ ਪਿੰਡ ਹੈ, ਜਿੱਥੇ ਇਹ ਮੰਦਭਾਣਾ ਮੰਦਭਾਗਾ ਜਿਹੜਾ ਭਾਣਾ ਉਹ ਵਾਪਰਿਆ ਹੈਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਇਹ ਹਾਦਸੇ ਦੀਆਂ ਤਸਵੀਰਾਂ ਨੇ। ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ। ਦੋ ਜਵਾਨ ਪੁੱਤ ਜਿਹੜੇ ਪਿੰਡ ਦੇ ਵਿੱਚੋਂ ਚਲੇ ਗਏ ਨੇ, ਤਾਂ ਦੋ ਘਰਾਂ ਦੇ ਚਿਰਾਗ ਬੁਝ ਗਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦਾ ਹਾਲ ਕੀ ਹੋਇਆ। ਪੰਜਾਬ ਦੇ ਵਿੱਚ ਇੰਨੀ ਦਿਨੀ ਗੱਲ ਕੀਤੀ ਜਾਵੇ ਤਾਂ ਧੁੰਦ ਜਿਹੜੀ ਆ ਉਹ ਬਹੁਤ ਜ਼ੋਰਾਂ ਦੇ ਨਾਲ ਪੈ ਰਹੀ ਆ, ਵਿਜ਼ੀਬਿਲਟੀ ਜ਼ੀਰੋ ਹੋ ਜਾਂਦੀ ਆ। ਆਮ ਤੌਰ ਤੇ ਆਪਾਂ ਦੇਖਦੇ ਆ ਕਈ ਵਾਰ ਧੁੰਦ ਦੇ ਕਾਰਨ ਹਾਦਸੇ ਵਾਪਰ ਜਾਂਦੇ ਨੇ, ਕਈ ਵਾਰ ਸਪੀਡ ਜਿਹੜੀ ਉਹ ਜ਼ਿਆਦਾ ਹੁੰਦੀ ਆ ਉਸ ਦੇ ਨਾਲ ਇਸ ਤਰ੍ਹਾਂ ਦੇ ਹਾਦਸੇ ਵਾਪਰ ਜਾਂਦੇ ਨੇ, ਜਾਂ ਫਿਰ ਗਲਤੀ ਕਿਸੇ ਦੀ ਹੁੰਦੀ ਆ ਭੁਗਤਣੀ ਕਿਸੇ ਨੂੰ ਪੈ ਜਾਂਦੀ ਆ, ਕੋਈ ਓਵਰਟੇਕ ਕਰਨ ਦਾ, ਕੋਈ ਉਸ ਦੌਰਾਨ ਕਿਸੇ ਦੇ ਨਾਲ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਆ। ਤਾਂ ਇਸ ਕਰਕੇ ਧੁੰਦ ਦੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ। ਤੇ ਪਿੰਡ ਵਾਸੀਆਂ ਨੇ ਇਹ ਵੀ ਹੁਣ ਅਪੀਲ ਕੀਤੀ ਆ ਕਿ ਜੋ ਪੁਲ ਬਣਾਉਣ ਦਾ ਕੰਮ ਚੱਲ ਰਿਹਾ ਉਹ ਜਲਦੀ ਤੋਂ ਜਲਦੀ ਨਿਬੇੜਿਆ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਸ ਜਗ੍ਹਾ ਦੇ ਉੱਪਰ ਦੋ ਤੋਂ ਤਿੰਨ ਹਾਦਸੇ ਜਿਹੜੇ ਹੋ ਚੁੱਕੇ ਨੇ। ਠੇਕੇਦਾਰ ਨੂੰ ਪਿੰਡ ਵਾਸੀਆਂ ਦਾ ਕਹਿਣਾ ਕਿ ਅਸੀਂ ਬਹੁਤ ਵਾਰ ਕਹਿ ਚੁੱਕੇ ਆ ਕਿ ਇਹ ਕੰਮ ਜਲਦ ਖਤਮ ਕੀਤਾ ਜਾਵੇ, ਕਿਉਂਕਿ ਇੱਥੇ ਪਹਿਲਾਂ ਹਾਦਸੇ ਵਾਪਰਿਆ ਤੇ ਹੁਣ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਆ। ਤਾਂ ਇਹ ਤਸਵੀਰਾਂ ਤੁਹਾਨੂੰ ਨੌਜਵਾਨਾਂ ਦੀਆਂ ਦਿਖਾ ਰਹੇ ਆ ਤੇ ਦੋਨੇ ਦੋਸਤਾਂ ਦੇ ਇਕੱਠਿਆਂ ਸੰਸਕਾਰ ਕੀਤੇ ਗਏ ਨੇ। ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈਗੀ ਆ। ਤਾਂ ਸੰਗਰੂਰ ਦਾ ਪਿੰਡ ਇਹ ਰੋਗਲਾ ਹੈਗਾ, ਦੋਨੇ ਨੌਜਵਾਨ ਜਿਹੜੇ ਪਿੰਡ ਰੋਗਲਾ ਦੇ ਹੀ ਰਹਿਣ ਵਾਲੇ ਸਨ।